ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਧਮਕੀ ਦੀਆਂ ਈਮੇਲਾਂ ਆ ਰਹੀਆਂ ਸਨ, ਕਦੇ ਡੀਸੀ ਕੰਪਲੈਕਸਾਂ ਨੂੰ, ਕਦੇ ਕੋਰਟ ਕੰਪਲੈਕਸਾਂ ਨੂੰ, ਕਦੇ ਸਕੂਲਾਂ ਨੂੰ। ਤਾਂ ਦੱਸ ਦਈਏ ਕਿ ਹੁਣ ਧਮਾਕਾ ਹੋਣ ਦਾ ਇੱਕ ਮਾਮਲਾ ਸਾਹਮਣੇ ਆਇਆ। ਸਰਹੰਦ ਦੇ ਵਿੱਚ ਇਹ ਧਮਾਕਾ ਹੋਇਆ ਤਾਂ ਰੇਲ ਪਟੜੀ ਦੇ ਉੱਪਰ ਇਹ ਧਮਾਕਾ ਹੋਇਆ ਤੇ ਧਮਾਕੇ ਦੇ ਕਾਰਨ ਰੇਲ ਜਿਹੜੀ ਆ, ਟ੍ਰੇਨ ਆ, ਉਸ ਦਾ ਜਿਹੜਾ ਇੰਜਣ ਆ ਉਹ ਨੁਕਸਾਨਿਆ ਗਿਆ। ਤਾਂ ਦੱਸ ਦਈਏ ਕਿ ਉਸ ਟ੍ਰੇਨ ਦਾ ਜਿਹੜਾ ਇੰਜਣ ਸੀ, ਉਸ ਦੇ ਸ਼ੀਸ਼ੇ ਟੁੱਟ ਗਏ ਹਨ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੰਜਣ ਦੇ ਵਿੱਚ ਬੈਠਾ ਡਰਾਈਵਰ ਸੀ, ਉਸ ਦੇ ਵੀ ਜਿਹੜੀਆਂ ਨੇ ਕੁਝ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਸਰਹੰਦ ਦੇ ਵਿੱਚ ਰੇਲਵੇ ਲਾਈਨ ਦੇ ਉੱਪਰ ਇਹ ਜਿਹੜਾ ਧਮਾਕਾ ਹੋਇਆ ਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਸ-ਪਾਸ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨੂੰ ਵੀ ਇਹ ਧਮਾਕਾ ਸੁਣਾਈ ਦਿੱਤਾ। ਤਾਂ ਦੱਸ ਦਈਏ ਕਿ ਰਾਤ ਦੇ ਸਮੇਂ ਇਹ ਧਮਾਕਾ ਹੋਇਆ, ਜਦੋਂ ਇੱਕ ਮਾਲ ਗੱਡੀ ਜਿਹੜੀ ਆ ਉਸ ਲਾਈਨ ਤੋਂ ਜਾ ਰਹੀ ਸੀ। ਤਾਂ ਦੱਸ ਦਈਏ ਕਿ ਇਹ ਜਿਹੜੀ ਲਾਈਨ ਆ ਸਪੈਸ਼ਲ ਟ੍ਰੇਡ ਕੋਰੀਡੋਰ ਹੈ, ਯਾਨੀ ਕਿ ਡੈਡੀਕੇਟਡ ਟ੍ਰੇਡ ਕੋਰੀਡੋਰ ਆ, ਯਾਨੀ ਕਿ ਜਿਸ ਦੇ ਉੱਪਰ ਸਿਰਫ ਮਾਲ ਗੱਡੀਆਂ ਹੀ ਚੱਲਦੀਆਂ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟੜੀ ਜਿਹੜੀ ਆ ਉਹ ਨੁਕਸਾਨੀ ਗਈ ਆ ਤੇ ਜਿਸ ਦੇ ਉੱਪਰ ਮਾਲ ਗੱਡੀਆਂ ਹੀ ਚੱਲਦੀਆਂ ਨੇ। ਤਾਂ ਰਾਤ ਦੇ ਸਮੇਂ ਜਦੋਂ ਇੱਕ ਮਾਲ ਗੱਡੀ ਜਾ ਰਹੀ ਸੀ ਤਾਂ ਉਸ ਦੇ ਇੰਜਣ ਦੇ ਕੋਲ ਇਹ ਧਮਾਕਾ ਹੁੰਦਾ ਹੈ ਤੇ ਧਮਾਕਾ ਹੋਣ ਤੋਂ ਬਾਅਦ ਇੰਜਣ ਨੁਕਸਾਨਿਆ ਜਾਂਦਾ। ਤਾਂ ਗਨੀਮਤ ਇਹ ਰਹਿੰਦੀ ਆ ਕਿ ਕੋਈ ਜਿਹੜਾ ਡੱਬਾ ਜਾਂ ਰੇਲ ਜਾਂ ਟ੍ਰੇਨ ਜਿਹੜੀ ਉਹ ਡੀਰੇਲ ਨਹੀਂ ਹੋਈ ਆ। ਜੇਕਰ ਡੀਰੇਲ ਹੋ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਹਨਾਂ ਮਾਲ ਗੱਡੀਆਂ ਦੇ ਵਿੱਚ ਕਾਫੀ ਜ਼ਿਆਦਾ ਮਾਲ ਹੁੰਦਾ ਤੇ ਮਾਲੀ ਨੁਕਸਾਨ ਕਾਫੀ ਵੱਡੀ ਮਾਤਰਾ ਦੇ ਵਿੱਚ ਹੋ ਸਕਦਾ ਸੀ। ਤਾਂ ਦੱਸ ਦਈਏ ਕਿ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ ਹੋਈ ਆ, ਉਹਨਾਂ ਦੇ ਵੱਲੋਂ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ ਤੇ ਦੱਸ ਦਈਏ ਕਿ ਇਹ ਧਮਾਕਾ ਆਰਡੀਐਕਸ ਦੇ ਨਾਲ ਕੀਤਾ ਗਿਆ ਅਤੇ 26 ਜਨਵਰੀ ਜਿਹੜਾ ਨਜ਼ਦੀਕ ਆ ਰਿਹਾ, ਗਣਤੰਤਰ ਦਿਵਸ ਨਜ਼ਦੀਕ ਆ ਰਿਹਾ, ਤਾਂ ਇਸ ਨੂੰ ਲੈ ਕੇ ਜਿੱਥੇ ਪੁਲਿਸ ਦੀ ਚੌਕਸੀ ਵੀ ਵਧਾਈ ਗਈ ਆ, ਉੱਥੇ ਹੀ ਧਮਕੀਆਂ ਦਾ ਸਿਲਸਿਲਾ ਵੀ ਜਿਹੜਾ ਲਗਾਤਾਰ ਜਾਰੀ ਸੀ। ਤਾਂ ਧਮਕੀਆਂ ਦੀਆਂ ਈਮੇਲਾਂ ਵੀ ਆ ਰਹੀਆਂ ਸਨ। ਤਾਂ ਹੁਣ ਧਮਾਕਾ ਜਿਹੜਾ ਹੋਣ ਦੇ ਕਰਕੇ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜਿੱਥੇ ਜਿਹੜੀ ਪਟੜੀ ਨੁਕਸਾਨੀ ਗਈ ਸੀ, ਤਾਂ ਪੁਲਿਸ ਦੇ ਵੱਲੋਂ ਮੌਕੇ ਤੋਂ ਜਿਹੜਾ ਪੁਲਿਸ ਮੌਕੇ ਤੇ ਪਹੁੰਚੀ ਹੋਈ ਸੀ ਤੇ ਉੱਥੇ ਰੇਲਵੇ ਪੁਲਿਸ ਵੀ ਪਹੁੰਚੀ ਹੋਈ ਸੀ। ਉਹਨਾਂ ਦੇ ਵੱਲੋਂ ਜਿਹੜੀ ਨੁਕਸਾਨੀ ਗਈ ਪਟੜੀ ਨੂੰ ਜਿਹੜਾ ਬਦਲ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਟੜੀ ਦਾ ਹਿੱਸਾ ਜਿਹੜਾ ਉਹ ਬਦਲਿਆ ਗਿਆ, ਨੁਕਸਾਨਿਆ ਗਿਆ ਸੀ, ਧਮਾਕੇ ਦੇ ਕਾਰਨ ਨੁਕਸਾਨਿਆ ਗਿਆ ਸੀ, ਉਹ ਬਦਲਿਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਸਰਹੰਦ ਦੇ ਵਿੱਚ ਇਹ ਧਮਾਕਾ ਹੋਇਆ। ਤਾਂ ਦੱਸ ਦਈਏ ਕਿ ਇੱਕ ਪਾਸੇ ਇਹ ਲੁਧਿਆਣੇ ਨੂੰ ਵੀ ਜਾਂਦੀ ਹੈ ਟ੍ਰੇਨ, ਤਾਂ ਇਹ ਡੈਡੀਕੇਟਡ ਜਿਹੜਾ ਟ੍ਰੇਡ ਕੋਰੀਡੋਰ ਆ, ਜਿਸ ਦੇ ਉੱਪਰ ਜਿਹੜੀ ਮਾਲ ਗੱਡੀ ਜਾ ਰਹੀ ਸੀ, ਤਾਂ ਧਮਾਕਾ ਹੋਣ ਦੇ ਕਰਕੇ ਉਹ ਗੱਡੀ ਦਾ ਇੰਜਣ ਜਿਹੜਾ ਨੁਕਸਾਨਿਆ ਗਿਆ ਹੈ। ਤਾਂ ਦੱਸ ਦਈਏ ਕਿ 2 ਦਿਨ ਬਾਅਦ ਗਣਤੰਤਰ ਦਿਵਸ ਹੈ ਅਤੇ ਉਸ ਦੇ ਮੱਦੇਨਜ਼ਰ ਜਿੱਥੇ ਪੁਲਿਸ ਦੇ ਵੱਲੋਂ ਚੌਕਸੀ ਵੀ ਵਧਾਈ ਗਈ ਸੀ, ਉਸ ਦੇ ਮੱਦੇਨਜ਼ਰ ਜਿਹੜੀਆਂ ਧਮਕੀਆਂ ਵੀ ਲਗਾਤਾਰ ਆ ਰਹੀਆਂ ਸਨ। ਤਾਂ ਬੀਤੇ ਕੱਲ੍ਹ ਜੇਕਰ ਗੱਲ ਕਰੀਏ ਤਾਂ ਸਕੂਲਾਂ ਨੂੰ ਵੀ, ਕਾਲਜਾਂ ਨੂੰ ਵੀ ਜਿਹੜੀਆਂ ਉਹ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਤਾਂ ਇਹ ਵੱਡੀ ਖਬਰ ਹੈ ਸਰਹੰਦ ਤੋਂ ਸਾਹਮਣੇ ਹੈ, ਜਿੱਥੇ ਰੇਲਵੇ ਲਾਈਨ ਦੇ ਉੱਪਰ ਵੱਡਾ ਧਮਾਕਾ ਹੋਇਆ।
ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਧਮਕੀ ਦੀਆਂ ਈਮੇਲਾਂ ਆ ਰਹੀਆਂ ਸਨ, ਕਦੇ ਡੀਸੀ ਕੰਪਲੈਕਸਾਂ ਨੂੰ, ਕਦੇ ਕੋਰਟ ਕੰਪਲੈਕਸਾਂ ਨੂੰ, ਕਦੇ ਸਕੂਲਾਂ ਨੂੰ। ਤਾਂ ਦੱਸ ਦਈਏ ਕਿ ਹੁਣ ਧਮਾਕਾ ਹੋਣ ਦਾ ਇੱਕ ਮਾਮਲਾ ਸਾਹਮਣੇ ਆਇਆ। ਸਰਹੰਦ ਦੇ ਵਿੱਚ ਇਹ ਧਮਾਕਾ ਹੋਇਆ ਤਾਂ ਰੇਲ ਪਟੜੀ ਦੇ ਉੱਪਰ ਇਹ ਧਮਾਕਾ ਹੋਇਆ ਤੇ ਧਮਾਕੇ ਦੇ ਕਾਰਨ ਰੇਲ ਜਿਹੜੀ ਆ, ਟ੍ਰੇਨ ਆ, ਉਸ ਦਾ ਜਿਹੜਾ ਇੰਜਣ ਆ ਉਹ ਨੁਕਸਾਨਿਆ ਗਿਆ। ਤਾਂ ਦੱਸ ਦਈਏ ਕਿ ਉਸ ਟ੍ਰੇਨ ਦਾ ਜਿਹੜਾ ਇੰਜਣ ਸੀ ਉਸ ਦੇ ਸ਼ੀਸ਼ੇ ਟੁੱਟ ਗਏ ਹਨ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੰਜਣ ਦੇ ਵਿੱਚ ਬੈਠਾ ਡਰਾਈਵਰ ਸੀ ਉਸ ਦੇ ਵੀ ਜਿਹੜੀਆਂ ਨੇ ਕੁਝ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਸਰਹੰਦ ਦੇ ਵਿੱਚ ਰੇਲਵੇ ਲਾਈਨ ਦੇ ਉੱਪਰ ਇਹ ਜਿਹੜਾ ਧਮਾਕਾ ਹੋਇਆ ਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਸ-ਪਾਸ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਵੀ ਇਹ ਧਮਾਕਾ ਸੁਣਾਈ ਦਿੱਤਾ। ਤਾਂ ਦੱਸ ਦਈਏ ਕਿ ਰਾਤ ਦੇ ਸਮੇਂ ਇਹ ਧਮਾਕਾ ਹੋਇਆ ਜਦੋਂ ਇੱਕ ਮਾਲ ਗੱਡੀ ਜਿਹੜੀ ਆ ਉਸ ਲਾਈਨ ਤੋਂ ਜਾ ਰਹੀ ਸੀ। ਤਾਂ ਦੱਸ ਦਈਏ ਕਿ ਇਹ ਜਿਹੜੀ ਲਾਈਨ ਆ ਸਪੈਸ਼ਲ ਟ੍ਰੇਡ ਕੋਰੀਡੋਰ ਹੈ, ਜਾਣੀ ਕਿ ਡੈਡੀਕੇਟਡ ਟ੍ਰੇਡ ਕੋਰੀਡੋਰ ਆ, ਜਾਣੀ ਕਿ ਜਿਸ ਦੇ ਉੱਪਰ ਸਿਰਫ ਮਾਲ ਗੱਡੀਆਂ ਹੀ ਚੱਲਦੀਆਂ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟੜੀ ਜਿਹੜੀ ਆ ਉਹ ਨੁਕਸਾਨੀ ਗਈ ਆ ਤੇ ਜਿਸ ਦੇ ਉੱਪਰ ਮਾਲ ਗੱਡੀਆਂ ਹੀ ਚੱਲਦੀਆਂ ਨੇ। ਤਾਂ ਰਾਤ ਦੇ ਸਮੇਂ ਜਦੋਂ ਇੱਕ ਮਾਲ ਗੱਡੀ ਜਾ ਰਹੀ ਸੀ ਤਾਂ ਉਸ ਦੇ ਇੰਜਣ ਦੇ ਕੋਲ ਇਹ ਧਮਾਕਾ ਹੁੰਦਾ ਹੈ ਤੇ ਧਮਾਕਾ ਹੋਣ ਤੋਂ ਬਾਅਦ ਇੰਜਣ ਨੁਕਸਾਨਿਆ ਜਾਂਦਾ। ਤਾਂ ਗਨੀਮਤ ਇਹ ਰਹਿੰਦੀ ਆ ਕਿ ਕੋਈ ਜਿਹੜਾ ਡੱਬਾ ਜਾਂ ਰੇਲ ਜਾਂ ਟ੍ਰੇਨ ਆ ਜਿਹੜੀ ਉਹ ਡੀਰੇਲ ਨਹੀਂ ਹੋਈ ਆ। ਜੇਕਰ ਡੀਰੇਲ ਹੋ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਹਨਾਂ ਮਾਲ ਗੱਡੀਆਂ ਦੇ ਵਿੱਚ ਕਾਫੀ ਜ਼ਿਆਦਾ ਮਾਲ ਹੁੰਦਾ ਤੇ ਮਾਲੀ ਨੁਕਸਾਨ ਕਾਫੀ ਵੱਡੀ ਮਾਤਰਾ ਦੇ ਵਿੱਚ ਹੋ ਸਕਦਾ ਸੀ। ਤਾਂ ਦੱਸ ਦਈਏ ਕਿ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ ਹੋਈ ਆ, ਉਹਨਾਂ ਦੇ ਵੱਲੋਂ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ ਤੇ ਦੱਸ ਦਈਏ ਕਿ ਇਹ ਧਮਾਕਾ ਆਰਡੀਐਕਸ ਦੇ ਨਾਲ ਕੀਤਾ ਗਿਆ ਅਤੇ 26 ਜਨਵਰੀ ਜਿਹੜਾ ਨਜ਼ਦੀਕ ਆ ਰਿਹਾ, ਗਣਤੰਤਰ ਦਿਵਸ ਨਜ਼ਦੀਕ ਆ ਰਿਹਾ, ਤਾਂ ਇਸ ਨੂੰ ਲੈ ਕੇ ਜਿੱਥੇ ਪੁਲਿਸ ਦੀ ਚੌਕਸ ਵੀ ਵਧਾਈ ਗਈ ਆ, ਉੱਥੇ ਹੀ ਧਮਕੀਆਂ ਦਾ ਸਿਲਸਿਲਾ ਵੀ ਜਿਹੜਾ ਲਗਾਤਾਰ ਜਾਰੀ ਸੀ। ਤਾਂ ਧਮਕੀਆਂ ਦੀਆਂ ਈਮੇਲਾਂ ਵੀ ਆ ਰਹੀਆਂ ਸਨ। ਤਾਂ ਹੁਣ ਧਮਾਕਾ ਜਿਹੜਾ ਹੋਣ ਦੇ ਕਰਕੇ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜਿੱਥੇ ਜਿਹੜੀ ਪਟੜੀ ਨੁਕਸਾਨੀ ਗਈ ਸੀ ਤਾਂ ਪੁਲਿਸ ਦੇ ਵੱਲੋਂ ਮੌਕੇ ਤੋਂ ਜਿਹੜਾ ਪੁਲਿਸ ਮੌਕੇ ਤੇ ਪਹੁੰਚੀ ਹੋਈ ਸੀ ਤੇ ਉੱਥੇ ਰੇਲਵੇ ਪੁਲਿਸ ਵੀ ਪਹੁੰਚੀ ਹੋਈ ਸੀ। ਉਹਨਾਂ ਦੇ ਵੱਲੋਂ ਜਿਹੜੀ ਨੁਕਸਾਨੀ ਗਈ ਪਟੜੀ ਨੂੰ ਜਿਹੜਾ ਬਦਲ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਟੜੀ ਦਾ ਹਿੱਸਾ ਜਿਹੜਾ ਉਹ ਬਦਲਿਆ ਗਿਆ, ਨੁਕਸਾਨਿਆ ਗਿਆ ਸੀ, ਧਮਾਕੇ ਦੇ ਕਾਰਨ ਨੁਕਸਾਨਿਆ ਗਿਆ ਸੀ, ਉਹ ਬਦਲਿਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਸਰਹੰਦ ਦੇ ਵਿੱਚ ਇਹ ਧਮਾਕਾ ਹੋਇਆ। ਤਾਂ ਦੱਸ ਦਈਏ ਕਿ ਇੱਕ ਪਾਸੇ ਇਹ ਲੁਧਿਆਣੇ ਨੂੰ ਵੀ ਜਾਂਦੀ ਹੈ ਟ੍ਰੇਨ, ਤਾਂ ਇਹ ਡੈਡੀਕੇਟਡ ਜਿਹੜਾ ਟ੍ਰੇਡ ਕੋਰੀਡੋਰ ਆ ਜਿਸ ਦੇ ਉੱਪਰ ਜਿਹੜੀ ਮਾਲ ਗੱਡੀ ਜਾ ਰਹੀ ਸੀ ਤਾਂ ਧਮਾਕਾ ਹੋਣ ਦੇ ਕਰਕੇ ਉਹ ਗੱਡੀ ਦਾ ਇੰਜਣ ਜਿਹੜਾ ਨੁਕਸਾਨਿਆ ਗਿਆ ਹੈ। ਤਾਂ ਦੱਸ ਦਈਏ ਕਿ 2 ਦਿਨ ਬਾਅਦ ਗਣਤੰਤਰ ਦਿਵਸ ਹੈ ਅਤੇ ਉਸ ਦੇ ਮੱਦੇਨਜ਼ਰ ਜਿੱਥੇ ਪੁਲਿਸ ਦੇ ਵੱਲੋਂ ਚੌਕਸੀ ਵੀ ਵਧਾਈ ਗਈ ਸੀ, ਉਸ ਦੇ ਮੱਦੇਨਜ਼ਰ ਜਿਹੜੀਆਂ ਧਮਕੀਆਂ ਵੀ ਲਗਾਤਾਰ ਆ ਰਹੀਆਂ ਸਨ। ਤਾਂ ਬੀਤੇ ਕੱਲ੍ਹ ਜੇਕਰ ਗੱਲ ਕਰੀਏ ਤਾਂ ਸਕੂਲਾਂ ਨੂੰ ਵੀ, ਕਾਲਜਾਂ ਨੂੰ ਵੀ ਜਿਹੜੀਆਂ ਉਹ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਤਾਂ ਇਹ ਵੱਡੀ ਖਬਰ ਹੈ ਸਰਹੰਦ ਤੋਂ ਸਾਹਮਣੇ ਹੈ, ਜਿੱਥੇ ਰੇਲਵੇ ਲਾਈਨ ਦੇ ਉੱਪਰ ਵੱਡਾ ਧਮਾਕਾ ਹੋਇਆ।